ਇਹ ਸਮਝੀਏ ਕਿ ਵੀ ਕੋਈ ਸੰਗਠਨ ਜਿਹੜਾ ਹੈ, ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਮਿਲਦੀ ਤੇ ਉਹ ਸਾਹਮਣੇ ਆ ਕੇ ਗੱਲ ਕਰ ਸਕਦਾ ਸੀ। ਉਹ ਇਸਲਾਮੀ ਨਾਮ ਦੇ ਤੌਰ ਤੇ ਆਉਂਦੇ ਆ ਸਾਹਮਣੇ ਤੇ ਭਾਰਤ ਦੇ ਨਾਲ ਨਾਲ ਇਸਲਾਮ ਦੇ ਵੀ ਗੱਦਾਰ ਨੇ ਔਰ ਉਨੇ ਹੀ ਵੱਡੇ ਇਸਲਾਮ ਦੇ ਵੀ ਦੁਸ਼ਮਣ ਨੇ ਜਿੰਨੇ ਵੱਡੇ ਸਾਡੇ ਦੇਸ਼ ਦੇ ਦੁਸ਼ਮਣ। ਜਿੱਥੇ ਦੇਸ਼ ਨੂੰ ਸੱਟ ਪਹੁੰਚਦੀ ਹੈ, ਉੱਥੇ ਇੱਕ ਧਰਮ ਨੂੰ ਵੀ ਇਹ ਸੱਟ ਪਹੁੰਚਦੀ ਪਈ ਹੈ ਵੀ ਆਮ ਲੋਕਾਂ 'ਚ ਇੱਕ ਗਲਤ ਮੈਸੇਜ ਗਿਆ ਕਿ ਸ਼ਾਇਦ ਮੁਸਲਮਾਨ ਜਿਹੜੇ ਨੇ ਅੱਤਵਾਦੀ ਨੇ, ਜਦਕਿ ਇਸਲਾਮ ਧਰਮ ਦੇ ਵਿੱਚ ਕੁਰਾਨ ਸ਼ਰੀਫ 'ਚ ਇੱਕ ਆਇਤ 'ਚ ਇਹ ਜ਼ਿਕਰ ਹੈ।
ਜਿਸ ਦੇਸ਼ ਦਾ ਨਾਮ ਆ ਰਿਹਾ ਉਹ ਮੁਸਲਿਮ ਕੰਟਰੀ ਹੈ।
ਜੀ,
ਕਿਤੇ ਨਾ ਕਿਤੇ ਕਿਹਾ ਜਾਂਦਾ ਕਿ ਇਹਨਾਂ ਨੂੰ ਜਿਹਾਦ ਦੇ ਨਾਂ ਤੇ ਤਿਆਰ ਕੀਤਾ ਜਾਂਦਾ ਹੈ। ਹਾਲਾਂਕਿ
ਹੁਣ ਕੀਤਾ ਤਾਂ 5, 10, 15, 20, ਚਲੋ ਜੋ ਵੀ ਹੋਣਗੇ ਉਹ ਤਾਂ ਸਰਕਾਰ ਨੂੰ ਪਤਾ ਹੋਏਗਾ, ਲੇਕਿਨ ਮੈਂ ਸਮਝਦਾ ਉਹਦੀ ਵਜ੍ਹਾ ਨਾਲ ਹਜ਼ਾਰਾਂ ਲੋਕਾਂ ਦੀ ਤਾਲੀਮ ਵੀ ਖਰਾਬ ਹੋਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ। ਦੋਸਤੋ, ਪਿਛਲੇ ਦਿਨੀ ਦੋ ਹਮਲੇ ਹੋਏ। ਪਹਿਲਾ ਹਮਲਾ ਦਿੱਲੀ ਵਿੱਚ ਹੋਇਆ, ਉਹ ਵੀ ਅੱਤਵਾਦੀ ਸੀ, ਤੇ ਦੂਸਰਾ ਹਮਲਾ ਪੰਜਾਬ ਫਿਰੋਜ਼ਪੁਰ 'ਚ ਹੋਇਆ। ਕਿਹਾ ਜਾ ਰਿਹਾ ਵੀ ਉਹ ਵੀ ਕਿਸੇ ਪੰਜਾਬੀ ਅੱਤਵਾਦੀ ਸੰਗਠਨ ਨੇ ਜਾਂ ਕੱਟੜਵਾਦੀਆਂ ਨੇ ਇਸ ਹਮਲੇ ਦਾ ਜ਼ਿੰਮੇਵਾਰੀ ਲਈ ਹੈ। ਇਸੀ ਲੜੀ ਦੇ ਤਹਿਤ ਜਿਸ ਵਿਅਕਤੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ, ਜਿਸ ਵਿਅਕਤੀ ਨਾਲ ਇਸ ਮੁੱਦੇ ਤੇ ਗੱਲ ਕਰਨ ਜਾ ਰਹੇ ਨੇ, ਪੰਜਾਬ ਦੇ ਸ਼ਾਹੀ ਇਮਾਮ ਨੇ ਮੌਲਾਨਾ ਉਸਮਾਨ ਰਹਿਮਾਨੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਇੱਕ ਦਿੱਲੀ 'ਚ ਹਮਲਾ, ਉਹਨੂੰ ਪਹਿਲੇ ਕਿਸ ਤਰ੍ਹਾਂ ਦੇਖਦੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਦਿੱਲੀ 'ਚ ਜਿਹੜਾ ਲਾਲ ਕਿਲੇ ਦੇ ਬਾਹਰ ਅੱਤਵਾਦੀ ਹਮਲਾ ਹੋਇਆ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਮਜ਼ਲੂਮ ਆਮ ਲੋਕ, ਨਿਹੱਥੇ ਲੋਕ, ਮੁਸਾਫਰ ਪਬਲਿਕ ਜਿਹੜੀ ਹੈ ਉਹ ਮਾਰੇ ਗਏ, ਸ਼ਹੀਦ ਹੋ ਗਏ। ਤੇ ਮੈਂ ਸਮਝਦਾ ਕਿ ਵੀ ਜਿਹੜੇ ਲੋਕ ਇਹ ਕੰਮ ਕਰਦੇ ਪਏ ਹੈ ਅੱਤਵਾਦ ਦਾ, ਕਿ ਵੀ ਉਹ ਇਨਸਾਨੀਅਤ ਤੋਂ ਵੀ ਬਹੁਤ ਲੋ ਕੈਟਾਗਰੀ ਦੇ ਲੋਕ ਹੈ ਜਿਨ੍ਹਾਂ ਦਾ ਜ਼ਮੀਰ ਵੀ ਮਰਿਆ ਹੋਇਆ। ਕਿਉਂਕਿ ਅਗਰ ਆਪਾਂ ਇਹ ਸਮਝੀਏ ਕਿ ਵੀ ਕੋਈ ਸੰਗਠਨ ਜਿਹੜਾ ਹੈ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਮਿਲਦੀ ਤੇ ਉਹ ਸਾਹਮਣੇ ਆ ਕੇ ਗੱਲ ਕਰ ਸਕਦਾ ਸੀ, ਲੇਕਿਨ ਜਿਹੜੇ ਲੋਕ ਪਿੱਠ ਪਿੱਛੇ ਗਰੀਬਾਂ ਤੇ, ਜਿੱਦਾਂ ਕਸ਼ਮੀਰ 'ਚ ਤੁਸੀਂ ਦੇਖਿਆ ਅੱਜ ਤੋਂ 4 ਮਹੀਨੇ ਪਹਿਲਾਂ ਜਿਹੜੇ ਟੂਰਿਸਟਾਂ ਦੇ ਉੱਤੇ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ, ਕਿਸੇ ਦਾ ਭਰਾ, ਕਿਸੇ ਦਾ ਖਾਵੰਦ, ਕਿਸੇ ਦੀ ਬੇਟੀ, ਕਿਸੇ ਦੀ ਮਾਂ ਨੂੰ ਕਤਲ ਕੀਤਾ ਗਿਆ। ਇਹ ਬਿਲਕੁਲ ਉਹੀ ਪੈਟਰਨ ਦਾ ਮੈਂ ਇਹਨੂੰ ਇਹ ਸਮਝਦਾ ਕਿ ਉੱਦਾਂ ਦਾ ਹੀ ਇੱਕ ਹਮਲਾ ਹੈ ਜਿਹਨੇ ਕਿਤੇ ਨਾ ਕਿਤੇ ਭਾਰਤ ਦੀ ਏਕਤਾ ਨੂੰ, ਅਖੰਡਤਾ ਨੂੰ, ਭਾਰਤ ਦੇ ਲੋਕਾਂ ਦੇ ਸਕੂਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਨਾਲ ਨਾਲ ਬਹੈਸੀਅਤ ਮੁਸਲਮਾਨ ਮੇਰੇ ਦਿਲ 'ਚ ਪਿਛਲੇ ਹਫਤੇ ਜੋ ਇਹ ਗੱਲ ਕਈ ਵਾਰ ਆਈ ਕਿ ਜਿਹੜੇ ਅੱਤਵਾਦੀ ਸੰਗਠਨ ਨੇ ਔਰ ਉਹਨਾਂ 'ਚ ਬਹੁਤ ਸਾਰੇ ਲੋਕਾਂ ਦੇ ਨਾਮ ਜਿਹੜੇ ਹੈ ਉਹ ਇਸਲਾਮੀ ਨਾਮ ਦੇ ਤੌਰ ਤੇ ਆਉਂਦੇ ਆ ਸਾਹਮਣੇ, ਤੇ ਭਾਰਤ ਦੇ ਨਾਲ ਨਾਲ ਇਸਲਾਮ ਦੇ ਵੀ ਗੱਦਾਰ ਨੇ ਔਰ ਉਨੇ ਹੀ ਵੱਡੇ ਇਸਲਾਮ ਦੇ ਵੀ ਦੁਸ਼ਮਣ ਨੇ ਜਿੰਨੇ ਵੱਡੇ ਸਾਡੇ ਦੇਸ਼ ਦੇ ਦੁਸ਼ਮਣ। ਕਿਉਂਕਿ ਅਸੀਂ ਬਤੌਰ ਮੁਸਲਮਾਨ ਇਹ ਮਹਿਸੂਸ ਕਰਦੇ ਹਾਂ ਕਿ ਇਹਨਾਂ ਨਾਪਾਕ ਹਮਲਿਆਂ ਤੋਂ ਬਾਅਦ ਜਿੱਥੇ ਦੇਸ਼ ਨੂੰ ਸੱਟ ਪਹੁੰਚਦੀ ਹੈ, ਉੱਥੇ ਇੱਕ ਧਰਮ ਨੂੰ ਵੀ ਇਹ ਸੱਟ ਪਹੁੰਚਦੀ ਪਈ ਹੈ ਵੀ ਆਮ ਲੋਕਾਂ 'ਚ ਇੱਕ ਗਲਤ ਮੈਸੇਜ ਗਿਆ ਕਿ ਵੀ ਸ਼ਾਇਦ ਇਸ ਧਰਮ ਦੇ ਲੋਕ ਜਿਹੜੇ ਨੇ ਉਹ ਅੱਤਵਾਦੀ ਹੁੰਦੇ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਲੋਕ ਹਾਲਾਂਕਿ ਇੰਨੇ ਇੰਟੈਲੀਜੈਂਟ ਨੇ, ਮੁਸਲਿਮ ਕਮਿਊਨਿਟੀ ਨੂੰ ਉਸ ਨਜ਼ਰ ਨਾਲ ਦੇਖਣ ਲੱਗ ਪੈਂਦੇ ਨੇ?
ਤੇ ਜਦ ਕਿ ਦੇਖੋ ਤੁਸੀਂ ਆ ਪਿੱਛੇ ਅਗਰ ਇਹਨਾਂ ਨੂੰ ਸ਼ਾਰਟ ਲਿਸਟ ਕਰੀਏ ਅੱਤਵਾਦੀਆਂ ਨੂੰ, ਤੇ ਉਹਦੇ 'ਚ ਇਕੱਲੇ ਤੁਹਾਨੂੰ ਮੁਸਲਮਾਨ ਨਹੀਂ ਮਿਲਣਗੇ, ਸਾਰੇ ਧਰਮਾਂ ਦੇ ਲੋਕ ਮਿਲ ਜਾਣਗੇ। ਖਾਸ ਕਰ ਹੁਣ ਜਿੱਦਾਂ ਪੰਜਾਬ 'ਚ ਜੋ ਕੁਝ ਹੋਇਆ, ਲੁਧਿਆਣਾ ਸਾਡੀ ਪੁਲਿਸ ਨੇ ਸਮਾਂ ਰਹਿੰਦੇ ਹੋਏ ਜਿਹੜੇ ਲੋਕਾਂ ਨੂੰ ਫੜਿਆ, ਲੇਕਿਨ ਕਿਤੇ ਨਾ ਕਿਤੇ ਸੋਸ਼ਲ ਮੀਡੀਆ 'ਚ ਹੋਰ ਜਿਹੜੇ ਪਲੇਟਫਾਰਮ ਹੈ ਉੱਥੇ ਇਹ ਜ਼ਰੂਰ ਦਰਸਾਇਆ ਜਾਂਦਾ ਹੈ ਕਿ ਸ਼ਾਇਦ ਮੁਸਲਮਾਨ ਜਿਹੜੇ ਨੇ ਅੱਤਵਾਦੀ ਨੇ, ਜਦ ਕਿ ਇਸਲਾਮ ਧਰਮ ਦੇ ਵਿੱਚ ਕੁਰਾਨ ਸ਼ਰੀਫ 'ਚ ਇੱਕ ਆਇਤ 'ਚ ਇਹ ਜ਼ਿਕਰ ਹੈ, ਕਿਉਂਕਿ ਜਿਹੜਾ ਸਾਡਾ ਸੋਸ਼ਲ ਮੀਡੀਆ WhatsApp university ਹੈ ਉਹਦੇ ਮੁਤਾਬਕ ਤਾਂ ਅਗਰ ਪੜ੍ਹੀਏ ਆਪਾਂ ਦੇਖੀਏ ਤੇ ਇਹਦਾ ਮਤਲਬ ਤਾਂ ਖੁਦਾ ਮਾਫ ਕਰੇ ਵੀ ਕੁਰਾਨ ਸ਼ਰੀਫ 'ਚ ਕਤਲ ਕਰਨ ਦਾ ਹੁਕਮ ਲਿਖਿਆ, ਲੇਕਿਨ ਅਗਰ ਤੁਸੀਂ ਅਸਲੀਅਤ 'ਚ ਉਸ ਮੁਕੱਦਸ ਕਿਤਾਬ ਨੂੰ ਅਸੀਂ ਪੜ੍ਹਦੇ ਹਾਂ ਤੇ ਹੁਕਮ ਹੈ ਕਿ ਅਗਰ ਤੁਸੀਂ ਨਾਜਾਇਜ਼ ਕਿਸੇ ਇੱਕ ਬੰਦੇ ਦਾ ਕਤਲ ਕਰ ਦਿੱਤਾ ਤੇ ਇੰਜ ਹੈ ਜਿੱਦਾਂ ਸਾਰੀ ਦੁਨੀਆ ਨੂੰ ਤੁਸੀਂ ਮਾਰ ਦਿੱਤਾ, ਮਤਲਬ ਐਡਾ ਵੱਡਾ ਪਾਪ ਹੈ ਕਿਸੇ ਇੱਕ ਬੰਦੇ ਨੂੰ ਮਾਰਨਾ ਔਰ ਫਿਰ ਨਿਹੱਤੇ ਨੂੰ ਮਾਰਨਾ, ਬੇਕਸੂਰ ਲੋਕਾਂ ਨੂੰ ਮਾਰਨਾ। ਤੇ ਮੈਂ ਸਮਝਦਾ ਹਾਂ ਕਿ ਐਸਾ ਜੁਰਮ ਹੈ ਜਿਹਦੇ ਖਿਲਾਫ ਜ਼ੀਰੋ ਟੋਲਰੈਂਸ ਦੇ ਉੱਤੇ ਇੱਕ ਵੱਡੀ ਕਾਰਵਾਈ ਔਰ ਸਜ਼ਾ ਜਿਹੜੀ ਹੈ ਉਹ ਸਮੇਂ ਰਹਿੰਦੇ ਹੋਣੀ ਚਾਹੀਦੀ। ਉਹਦੀ ਵਜ੍ਹਾ ਸਜ਼ਾ ਸਮੇਂ ਰਹਿੰਦੇ ਤਾਂ ਦੇਣੀ ਚਾਹੀਦੀ ਕਿਉਂਕਿ ਜਿਹੜੇ ਲੋਕਾਂ ਨੇ ਇਹਨੂੰ ਇੱਕ ਮਤਲਬ ਜ਼ਰੀਆ ਬਣਾ ਲਿਆ ਦਹਿਸ਼ਤ ਦਾ, ਉਹਨਾਂ ਨੂੰ ਜਦ ਤੱਕ ਅਸੀਂ ਕੋਈ ਠੋਸ ਸਖਤ ਸਜ਼ਾ ਨਹੀਂ ਦੇਵਾਂਗੇ ਤੇ ਅਗਲੇ ਜਿਹੜੇ ਬਣਨ ਵਾਲੇ ਐਸੇ ਦਹਿਸ਼ਤਗਰਦ ਨੇ ਉਹਨਾਂ ਨੂੰ ਕੋਈ ਖਾਸ ਸੁਨੇਹਾ ਨਹੀਂ
ਨਹੀਂ, ਦੇਖੋ ਜੀ, ਇਸ ਪਿੱਛੇ ਜਿਸ ਦੇਸ਼ ਦਾ ਨਾਮ ਆ ਰਿਹਾ ਉਹ ਮੁਸਲਿਮ ਕੰਟਰੀ ਹੈ, ਕਿਤੇ ਨਾ ਕਿਤੇ ਕਿਹਾ ਜਾਂਦਾ ਕਿ ਇਹਨਾਂ ਨੂੰ ਜਿਹਾਦ ਦੇ ਨਾਂ ਤੇ ਤਿਆਰ ਕੀਤਾ ਜਾਂਦਾ ਹੈ। ਹਾਲਾਂਕਿ ਜਿਹਾਦ ਇਦਾਂ ਦਾ ਲਫ਼ਜ਼ ਹੈ, ਮੇਰੇ ਖਿਆਲ ਨਾਲ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋਵੋਗੇ, ਪਰ ਫਿਰ ਉਹੀ ਗੱਲ ਆ ਗਈ, ਫਿਰ ਅਸੀਂ ਕਵਾਂਗੇ ਕਿ ਇਸ ਹਮਲਿਆਂ ਪਿੱਛੇ ਹੁਣ ਜਿਹੜੀ ਯੂਨੀਵਰਸਿਟੀ ਦਾ ਨਾਮ ਆ ਰਿਹਾ, ਜਿਹੜੇ ਬੰਦੇ ਹੋਰ ਵਿੱਚ ਫਸ ਰਹੇ ਨੇ ਉਹ ਵੀ ਸਭ ਮੁਸਲਿਮ ਕਮਿਊਨਿਟੀ ਨੇ। ਫਿਰ ਉਸੇ ਤਰ੍ਹਾਂ ਇਹ ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਇੱਕ ਏਦਾਂ ਦੀ ਚੀਜ਼, ਹਾਲਾਂਕਿ ਕੁਰਬਾਨੀ ਬਹੁਤ ਦਿੱਤੀ ਹੈ ਨਾ ਮੁਸਲਮਾਨਾਂ ਨੇ ਇੱਥੇ ਹਿੰਦੁਸਤਾਨ
ਮੈਂ ਇਸ ਵਾਰੀ ਜੁਮੇ ਦੀ ਨਮਾਜ਼ ਦੇ ਵਿੱਚ ਵੀ ਇਹ ਮੁਸਲਮਾਨਾਂ ਨੂੰ ਆਹਵਾਨ ਕੀਤਾ ਹੈ ਕਿ ਜਦ ਕੋਈ ਐਸਾ ਗੰਦਾ ਕੰਮ ਹੁੰਦਾ ਹੈ ਜਿਹਦੇ 'ਚ ਇਸਲਾਮ ਦਾ ਨਾਮ ਨਾਲ ਆਉਂਦਾ ਹੈ ਤੇ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਚਾਹੀਦਾ ਕਿ ਅੱਗੇ ਵੱਧ ਕੇ ਇੱਕ ਤਾਂ ਉਹਦਾ ਕੰਡੈਮਟ ਕਰਨ ਔਰ ਫਿਰ ਐਸੇ ਲੋਕਾਂ ਨੂੰ ਤਲਾਸ਼ ਵੀ ਕਰਨ ਜਿਹੜੇ ਤੁਹਾਡੇ ਧਰਮ ਦਾ ਨਾਂ ਲੈ ਕੇ ਮੁਸਲਮਾਨ ਬਣ ਕੇ ਇਹਨਾਂ ਗਤੀਵਿਧੀਆਂ 'ਚ ਹੈਗੇ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਹਕੂਮਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ, ਤਾਂ ਕਿ ਇਹ ਸੁਨੇਹਾ ਸਪਸ਼ਟ ਤੌਰ ਤੇ ਜਾ ਸਕੇ ਕਿ ਵੀ ਇਸਲਾਮ ਦਾ ਅੱਤਵਾਦ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜਿਹੜੇ ਲੋਕ ਇਸਲਾਮ ਦਾ ਨਾਮ ਲੈ ਕੇ ਜਾਂ ਮੁਸਲਮਾਨਾਂ ਵਰਗਾ ਨਾਮ ਰੱਖ ਕੇ ਜਾਂ ਇਹਨਾਂ 'ਚ, ਹੁਣ ਮਿਸਾਲ ਦੇ ਤੌਰ ਤੇ ਤੁਸੀਂ ਇਹ ਦੇਖੋ, ਯੂਨੀਵਰਸਿਟੀ, ਬੜੀ ਅੱਛੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਡਾਕਟਰਾਂ ਨੇ ਗੰਦਾ ਕੰਮ ਕੀਤਾ, ਹੁਣ ਕੀਤਾ ਤਾਂ 5, 10, 15, 20, ਚਲੋ ਜੋ ਵੀ ਹੋਣਗੇ ਉਹ ਤਾਂ ਸਰਕਾਰ ਨੂੰ ਪਤਾ ਹੋਏਗਾ, ਲੇਕਿਨ ਮੈਂ ਸਮਝਦਾ ਉਹਦੀ ਵਜ੍ਹਾ ਨਾਲ ਹਜ਼ਾਰਾਂ ਲੋਕਾਂ ਦੀ ਤਾਲੀਮ ਵੀ ਖਰਾਬ ਹੋਈ, ਇੱਕ ਯੂਨੀਵਰਸਿਟੀ ਵੀ ਖਰਾਬ ਹੋਈ। ਔਰ ਉਹਦੇ 'ਚ ਤੋਂ 80% ਤੋਂ ਜ਼ਿਆਦਾ ਤਾਂ ਨਾਨ ਮੁਸਲਿਮ ਹੈ ਜਿਹੜੇ ਉੱਥੇ EMPLOYEE ਨੇ, ਮਤਲਬ ਇੱਕ ਇਲਾਕੇ ਦਾ ਵੱਡਾ ਇੰਸਟੀਚਿਊਟ ਹੈ, ਉਹ ਵੀ ਖਰਾਬ ਹੋਇਆ। ਸਿਰਫ ਚੰਦ ਲੋਕਾਂ ਦੀ ਜਿਹੜੀ ਮੈਂ ਸਮਝਦਾ ਕੱਟੜਵਾਦ ਜਾਂ ਚੰਦ ਲੋਕਾਂ ਦੀ ਬਦਮਾਸ਼ੀ ਜਾਂ ਚੰਦ ਲੋਕਾਂ ਨੂੰ ਦੌਲਤ ਦਾ ਜਿਹੜਾ ਭੁੱਸ ਪਿਆ ਹੋਇਆ, ਕੁਝ ਵੀ ਸਮਝ ਸਕਦੇ ਹਾਂ ਵੀ ਕਿਹੜਾ ਬੰਦਾ ਕਿਸ ਕੰਮ ਲਈ ਕਰ ਰਿਹਾ, ਇਹ ਤਾਂ ਸਥਿਤੀ ਸਪਸ਼ਟ ਨਹੀਂ ਹੈ ਨਾ ਕਿ ਜਿਹੜੇ ਲੋਕਾਂ ਨੇ ਇਹ ਕੰਮ ਕੀਤਾ ਵੀ ਪੈਸੇ ਲਈ ਕੀਤਾ ਜਾਂ ਕੋਈ ਉਹਨਾਂ ਦੇ ਦਿਮਾਗ 'ਚ ਫਤੂਰ ਹੈ ਤਾਂ ਕੀਤਾ। ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ, ਲੇਕਿਨ ਇਹ ਗੱਲ ਤਾਂ ਸਾਫ਼ ਹੈ ਨਾ ਕਿ ਵੀ ਸਿਰਫ ਕੁਝ ਲੋਕਾਂ ਦਾ ਗੁਨਾਹ ਜਿਹੜਾ ਉਹ ਫਿਰ ਪੂਰੀ ਕੌਮ ਨੂੰ ਉਹਦੀ ਕਿਤੇ ਨਾ ਕਿਤੇ ਨਮੋਸ਼ੀ ਜਿਹੜੀ ਹੈ ਉਹ ਝੇਲਣੀ ਪੈਂਦੀ।
ਕੀ ਮੰਨਦੇ ਹੋ, ਪਹਿਲਗਾਮ, ਪੁਲਵਾਮਾ ਉਸ ਤੋਂ ਪਹਿਲਾਂ, ਹੁਣ ਹਾਂ ਕੋਈ ਸਾਜ਼ਿਸ਼ ਚੱਲ ਰਹੀ ਹੈ ਇਸ ਟਾਈਮ ਦੇਸ਼ ਦੇ ਪ੍ਰਤੀ?
ਦੇਖੋ, ਮੈਨੂੰ ਇਹ ਲੱਗਦਾ, ਦੇਖੋ, ਮੈਂ ਪਹਿਲੀ ਗੱਲ ਤਾਂ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਰਤ ਇਸ ਵੇਲੇ ਸਭ ਤੋਂ ਨੌਜਵਾਨ ਕੰਟਰੀ ਹੈ, ਯੰਗ ਕੰਟਰੀ ਪੂਰੇ ਵਰਲਡ 'ਚ। ਇਸ ਵੇਲੇ ਅਸੀਂ ਯੰਗ ਕੰਟਰੀ, ਕਿਉਂਕਿ ਸਾਡੇ ਕੋਲ ਮੈਨ ਪਾਵਰ ਜਿਹੜੀ ਹੈ ਔਰ ਐਜੂਕੇਸ਼ਨਲ ਜਿਹੜੀ ਪਾਵਰ ਹੈ ਔਰ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸਾਡੇ ਕੋਲ ਜਜ਼ਬਾ ਹੈ, ਉਹ ਇਸ ਵੇਲੇ ਦੁਨੀਆ 'ਚ ਕਿਸੇ ਹੋਰ ਮੁਲਕ ਦੇ ਕੋਲ ਨਹੀਂ। ਜਨਰੇਸ਼ਨ ਦੇ ਹਿਸਾਬ ਨਾਲ ਅਸੀਂ ਮਿਸਾਲ ਦੇ ਤੌਰ ਤੇ 1947 'ਚ ਜੰਮੇ ਆ ਤੇ ਮੁਲਕ ਹਜੇ ਜਵਾਨੀ ਵੱਲ, ਚੜ੍ਹਦੀ ਜਵਾਨੀ ਵੱਲ ਜਾ ਰਿਹਾ। ਤੇ ਇਹ ਤਾਂ ਇਹ ਨਹੀਂ ਕਿ ਇਕੱਲਾ ਸਿਰਫ ਇੱਕ ਦੋ ਮੁਲਕਾਂ ਨੂੰ ਹੀ ਤਕਲੀਫ ਹੋਣੀ ਹੈ, ਗੁਆਂਢੀਆਂ ਨੂੰ। ਦੁਨੀਆ 'ਚ ਐਸੀਆਂ ਹੋਰ ਬਹੁਤ ਸਾਰੀਆਂ ਤਾਕਤਾਂ ਹੈ ਜਿਨ੍ਹਾਂ ਨੂੰ ਵਿਸ਼ਵ ਗੁਰੂ ਬਣਦੇ ਹੋਏ ਮੁਲਕ ਜਿਹੜਾ ਪਸੰਦ ਨਹੀਂ ਆਉਂਦਾ। ਕਈ ਵਾਰੀ ਹੁੰਦਾ ਨਾ ਕਿ हाथी के दांत खाने के और होते हैं, दिखाने के और होते हैं। ਹਾਂ, ਕਿਉਂਕਿ ਉਹਨਾਂ ਦੀ ਤਾਂ ਇੰਨੀ ਔਕਾਤ ਹੈ ਨਹੀਂ ਗੁਆਂਢੀਆਂ ਦੀ ਕਿ ਲਗਾਤਾਰ ਉਹ ਐਡੇ ਵੱਡੇ ਦੇਸ਼ ਦੇ ਨਾਲ ਲੋਹਾ ਲੈ ਸਕਣ, ਟਕਰਾ ਸਕਣ। ਇੰਨੀ ਔਕਾਤ ਨਹੀਂ। ਅਗਰ ਆਪਾਂ ਕੰਪੈਰੀਜ਼ਨ ਕਰਾਂਗੇ ਤੇ ਸਾਡਾ ਇੱਕ ਸੂਬਾ, ਉਹਨਾਂ ਦਾ ਪੂਰਾ ਮੁਲਕ, ਇਹ ਤੋਂ ਜ਼ਿਆਦਾ ਦੀ ਔਕਾਤ ਨਹੀਂ ਹੈ। ਤੇ ਫਿਰ ਉਹ ਐਡੀ ਲੰਬੀ ਲੜਾਈ ਜਿਹੜੀ ਲੜਦੇ ਪਏ ਇੰਨੇ ਸਾਲਾਂ ਤੋਂ ਸਾਡੇ ਪਿੱਛੇ, ਉਹਨਾਂ ਦੇ ਪਿੱਛੇ ਵੀ ਤਾਂ ਕੋਈ ਖੜਾ ਹੋਣਾ, ਕੋਈ ਤਾਂ ਤਾਕਤ ਹੈ ਨਾ ਅਲੱਗ-ਅਲੱਗ ਜਿਹੜੇ ਬੜੀਆਂ।
ਇਮਾਮ ਸਾਹਿਬ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਯੂਥ ਮੁਸਲਮਾਨ ਉਹ ਆਤਮਘਾਤੀ ਬਣ ਜਾਂਦਾ ਹੈ, ਕੀ ਉਹਨਾਂ ਨੂੰ ਪੜਾਇਆ ਤੇ ਸਮਝਾਇਆ
ਐਸਾ ਹੈ ਨਾ ਕਿ ਪੰਜਾਬ ਤੋਂ ਭਾਰਤ ਦੇ ਵਿੱਚ ਇਹਨਾਂ 'ਚ ਤੁਹਾਨੂੰ ਕੋਈ ਐਸਾ ਭਾਰਤੀ ਮੁਸਲਮਾਨ ਨਹੀਂ ਮਿਲੂਗਾ। ਭਾਰਤ ਦੇ ਜਿਹੜੇ ਮੁਸਲਮਾਨ ਨੇ, ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦਾ ਜਿਹੜਾ ਰਹਿਣ ਸਹਿਣ ਹੈ, ਹੁਣ ਬਚਪਨ ਤੋਂ ਆਪਾਂ ਸਾਰੇ ਇਕੱਠੇ ਰਹਿ ਰਹੇ, ਤੇ ਜਿਹੜੇ ਲੋਕ ਸਰਵ ਧਰਮਾਂ ਦੇ ਵਿੱਚ ਰਹਿ ਕੇ ਪਲ ਬੜ ਕੇ ਬੜੇ ਹੋਏ, ਉਹਨਾਂ ਦੀ ਸੋਚ ਜਿਹੜੀ ਹੈ ਸੈਕੂਲਰ, ਆਪਸੀ ਭਾਈਚਾਰਕ ਸਾਂਝ ਵਾਲੀ। ਤੇ ਜਿਹੜੇ ਲੋਕ ਇਦਾਂ ਦਾ ਕੱਟੜਵਾਦ ਦਾ ਸੁਨੇਹਾ, ਅੱਜ ਕੱਲ੍ਹ ਇੰਟਰਨੈਟ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਸੁਨੇਹਾ ਦੇ ਰਹੇ, ਉਹਨਾਂ ਦੀ ਸੋਚ ਜਿਹੜੀ ਹੈ ਉਹ ਲੋਕਾਂ ਨੂੰ ਤੋੜਨ ਵਾਲੀ ਹੈ। ਤੇ ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਧਰਮ ਗੁਰੂ ਹੈ, ਮੈਂ ਇਸ ਵੇਲੇ ਜੁਮੇ ਦੀ ਨਮਾਜ਼ 'ਚ ਵੀ ਕਿਹਾ ਵੀ ਜਿਹੜੇ ਧਰਮ ਗੁਰੂ ਨੇ ਚਾਹੇ ਉਹ ਮੁਸਲਮਾਨ ਨੇ ਜਾਂ ਹੋਰ ਧਰਮਾਂ ਦੇ। ਸਾਨੂੰ ਇਹ ਗੱਲ ਆਪਣੇ ਆਪਣੇ ਅਨੁਯਾਈਆਂ ਨੂੰ, ਆਪਣੀ ਆਪਣੀ ਜਨਤਾ ਨੂੰ ਇਹ ਸਮਝਾਉਣੀ ਪਏਗੀ ਮੁੱਢ ਤੋਂ ਕਿ ਜਿਸ ਮਿੱਟੀ ਤੇ ਜੰਮੇ ਹੋ, ਜਿਸ ਮਿੱਟੀ ਤੋਂ ਖਾ ਰਹੇ ਹੋ, ਜਿਸ ਮਿੱਟੀ ਤੇ ਰਹਿ ਰਹੇ ਹੋ, ਉਹਦੇ ਨਾਲ ਇੱਕ ਪੁਆਇੰਟ ਵੀ ਤੁਸੀਂ ਬੇਵਫਾਈ ਜਿਹੜੀ ਅਗਰ ਕਰੋਗੇ ਤੇ ਤੁਸੀਂ ਆਪਣੇ ਧਰਮ ਤੋਂ ਬੇਵਫਾਈ ਕਰੋਗੇ। ਸਿਰਫ ਮਿੱਟੀ ਤੋਂ
ਨਹੀਂ, ਇੱਕ ਆਰੋਪ ਲੱਗਦਾ ਹੈ, ਮਸਜਿਦ ਹੋ ਗਈ, ਮਕਬਰੇ ਹੋ ਗਏ, ਇੱਦਾਂ ਦੀ ਕੋਈ ਵੀ ਜਗ੍ਹਾ ਹੋ ਗਈ ਜਿੱਥੇ ਤੁਸੀਂ ਪੜ੍ਹਾਉਂਦੇ ਬੱਚਿਆਂ ਨੂੰ, ਉੱਥੇ ਕਹਿੰਦੇ ਨੇ ਜਿਹੜੀ ਪੜ੍ਹਾਈ ਹੈ ਨਾ ਉਹ ਇੱਦਾਂ ਦੀ ਦਿੱਤੀ ਜਾਂਦੀ ਹੈ।
ਨਹੀਂ। ਜੀ ਦੇਖੋ, ਇੱਦਾਂ ਨਾ ਕਿ ਸੋਸ਼ਲ ਮੀਡੀਆ ਦੀ ਜਿਹੜੀ ਜ਼ਿੰਦਗੀ ਹੈ, ਹੁਣ ਮੈਂ ਔਰ ਤੁਸੀਂ ਕਈ ਸਾਲਾਂ ਤੋਂ ਮਿਲਦੇ ਹਾਂ, ਆਪਾਂ ਵੀ ਪੜ੍ਹਾ ਰਹੇ ਹਾਂ ਬੱਚਿਆਂ ਨੂੰ। ਕਿਆ ਤੁਹਾਨੂੰ ਕਦੀ ਕਿਸੇ ਬੱਚੇ ਨੇ ਕੋਈ ਅਲੱਗਵਾਦ ਵਾਲੀ ਕੋਈ ਗੱਲ ਕਹੀ? ਜਿਹੜੀ ਸੋਸ਼ਲ ਮੀਡੀਆ ਹੈ ਉਹਦੇ ਮੁਤਾਬਕ ਤਾਂ ਹਾਲਾਤ ਬੜੇ ਖਰਾਬ ਹੈ। ਪਿੱਛੇ ਜੇ ਪੰਜਾਬ 'ਚ ਵੀ ਜਦੋਂ ਹਾਲਾਤ ਇੱਦਾਂ ਹੀ ਖਰਾਬ ਸੀ, ਕੁਝ ਚੈਨਲ ਮੇਰੇ ਕੋਲ ਆਏ ਤੇ ਬੜੇ ਚੈਨਲ ਸੀ, ਉਹਨਾਂ ਕਿਹਾ ਜੀ ਪੰਜਾਬ 'ਚ ਹਾਲਾਤ ਬੜੇ ਖਰਾਬ ਹੈ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪਾਂ ਬਾਹਰ ਸੜਕ ਤੇ ਜਾ ਕੇ ਗੱਲ ਕਰਾਂਗੇ, ਅੰਦਰ ਨਹੀਂ ਆਫਿਸ 'ਚ। ਉਹ ਕਹਿੰਦੇ ਕਿਉਂ? ਮੈਂ ਕਿਹਾ ਪਤਾ ਲੱਗੇ ਨਾ ਕਿੰਨੇ ਕੁ ਸਿੱਖ ਤੇ ਹਿੰਦੂ ਲੜਦੇ ਪਏ ਆਪਸ 'ਚ। ਮੈਂ ਔਰ ਤੁਸੀਂ ਆਪਾਂ ਆਪਸ 'ਚ ਹੀ ਗੱਲ ਕਰਦੇ ਹਾਂ। ਸਾਨੂੰ ਇੱਦਾਂ ਦੇ ਕਿੰਨੇ ਕੁ ਹੁਣ ਤੱਕ ਸਿੱਖ ਮਿਲੇ ਹੋਣਗੇ ਜਿਨ੍ਹਾਂ ਨੇ ਆਪਾਂ ਦੋਨਾਂ ਨੂੰ ਇਹ ਕਦੀ ਕਿਹਾ ਹੋਵੇ ਜੀ ਖਾਲਿਸਤਾਨ ਚਾਹੀਦਾ? ਤੁਹਾਨੂੰ ਮਿਲਿਆ ਕਦੀ ਕੋਈ? ਮੈਨੂੰ ਤਾਂ ਅੱਜ ਤੱਕ ਕੋਈ ਨਹੀਂ ਮਿਲਿਆ। ਇਹਦਾ ਮਤਲਬ ਇਹ ਕਿ ਜਿਹੜੀਆਂ ਤਾਕਤਾਂ ਬਾਹਰ ਬੈਠੀਆਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਕੌਮ ਦੇ ਵੱਲੋਂ ਟਾਈਟਲ ਬਣਾ ਕੇ, ਆਤੰਕੀ ਪੰਨੂ ਵਰਗੇ ਲੋਕ ਜਿਹੜੇ ਟਾਈਟਲ ਬਣਾ ਕੇ ਕੌਮ ਦਾ, ਇਸੇ ਤਰ੍ਹਾਂ ਮੁਸਲਮਾਨਾਂ 'ਚ ਵੀ ਜਿਹੜੀਆਂ ਅਲੱਗ-ਅਲੱਗ ਤਾਕਤਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਹੋਈਆਂ ਉਹ ਟਾਈਟਲ ਬਣਾ ਕੇ, ਇਸੇ ਤਰ੍ਹਾਂ ਹੋਰ ਧਰਮਾਂ ਦੇ ਅਲੱਗ-ਅਲੱਗ ਲੋਕ ਜਿਹੜੇ ਆ ਉਹ ਮੀਡੀਆ ਦੇ ਉੱਤੇ ਸਾਰੀਆਂ ਕੌਮਾਂ ਨੂੰ ਔਰ IT cell ਜਿਹੜੇ ਉਹ ਲੜਾ ਰਹੇ ਪੂਰੀ ਤਾਕਤ ਨਾਲ। ਲੇਕਿਨ ਅਗਰ ਆਪਾਂ ਹੁਣੀ ਬਾਜ਼ਾਰ 'ਚ ਚੱਲਾਂਗੇ, ਹੁਣੀ ਸਾਹਮਣੇ, ਤੇ ਮਸਜਿਦ ਦੀ ਦੁਕਾਨਾਂ 'ਚ ਮੇਰਾ ਖਿਆਲ ਕੋਈ ਮੁਸਲਮਾਨ ਕਿਰਾਏਦਾਰ ਨਹੀਂ ਹੋਣਾ, ਇੱਕ ਵੀ ਨਹੀਂ ਹੋਣਾ, ਕੀ ਸਮਝਿਓ? ਤੇ ਆ ਸਾਹਮਣੇ ਜਿੰਨੇ ਗੈਰ ਮੁਸਲਿਮ ਨੇ ਸਾਡੇ ਹਿੰਦੂ ਸਿੱਖ ਭਰਾ ਨੇ, ਉਹਨਾਂ ਦੀ ਦੁਕਾਨਾਂ 'ਚ ਕੋਈ ਹਿੰਦੂ ਸਿੱਖ ਕਿਰਾਏਦਾਰ ਨਹੀਂ ਹੋਣਾ, ਸਾਰੇ ਮੁਸਲਮਾਨ। ਤੇ ਇਹਦਾ ਮਤਲਬ ਸਾਡੀ ਜਿਹੜੀ ਸਮਾਜਿਕ ਤਾਨਾ ਬਾਨਾ ਹੈ ਭਾਰਤ ਦਾ, ਉਹ ਹਜੇ ਵੀ ਆਫਲਾਈਨ ਜਿਹੜੇ ਹਾਲਾਤ ਹੈ ਉਹ ਆਪਸ ਦੇ ਵਿੱਚ ਭਾਈਚਾਰਕ ਸਾਂਝ।
ਅੱਛਾ, ਇੱਕ ਫਿਰੋਜ਼ਪੁਰ ਤੇ ਹਮਲਾ ਹੋਇਆ ਹੈ, ਉਹ ਕਿਸੇ ਰਾਜਨੀਤਿਕ ਦਲ ਨਾਲ ਤਾਲੁਕਾਤ, RSS ਨਾਲ ਤਾਲੁਕਾਤ ਰੱਖਦੇ ਨੇ, ਉਹਨਾਂ ਦਾ ਪੋਤਾ ਸੀਗਾ। ਇਸ ਹਮਲੇ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਮੈਂ ਅਸਲ 'ਚ ਮੈਂ ਸਮਝਦਾ ਕਿ ਜਦ ਵੀ ਕਿਸੇ ਸ਼ਰਾਰਤੀ ਅਨਸਰ ਨੂੰ ਕੋਈ ਮੌਕਾ ਮਿਲਦਾ, ਉਹ 'ਚ ਕਿਤੇ ਨਾ ਕਿਤੇ ਸੁਰੱਖਿਆ ਦੀ ਘਾਟ ਹੋ ਜਾਂਦੀ ਹੈ। ਸਾਨੂੰ ਸਮੇਂ ਰਹਿੰਦੇ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਤਰੱਕੀ ਕਰਦੇ ਪਏ ਹਾਂ, ਦੁਨੀਆ ਦੇ ਸਾਹਮਣੇ ਅਸੀਂ ਇੱਕ ਚੈਲੰਜ ਬਣ ਕੇ ਖੜ੍ਹੇ ਹੋ ਰਹੇ ਹਾਂ। ਮਿਸਾਲ ਦੇ ਤੌਰ 'ਤੇ ਚੰਦ 'ਤੇ ਜਾ ਰਹੇ ਹਾਂ, ਮਿਸਾਲ ਦੇ ਤੌਰ 'ਤੇ ਟੈਕਨੋਲੋਜੀ 'ਚ ਹੁਣ ਅਸੀਂ ਪਹਿਲਾਂ ਬਾਹਰੋਂ ਸਮਾਨ ਭਾਰਤ 'ਚ ਵਿਕਣ ਲਈ ਆਉਂਦਾ ਸੀ, ਅੱਜ ਦੀ ਡੇਟ 'ਚ 90% ਸਮਾਨ ਭਾਰਤ ਤੋਂ ਬਾਹਰ ਵਿਕਣ ਦੇ ਲਈ ਜਾ ਰਿਹਾ। ਕੀ ਸਮਝੋ? ਪਹਿਲਾਂ ਅਸੀਂ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ ਮੁਲਕ ਨੂੰ ਕਣਕ ਦੀ ਲੋੜ ਹੈ, ਬਾਹਰਲੇ ਮੁਲਕਾਂ ਤੋਂ ਅਸੀਂ ਲੈਂਦੇ ਸੀ। ਅੱਜ ਦੀ ਡੇਟ 'ਚ ਅਸੀਂ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਭੇਜ ਰਹੇ ਹਾਂ। ਪਹਿਲਾਂ ਬਹੁਤ ਸੇ ਡੇਅਰੀ ਪ੍ਰੋਡਕਟਸ ਅਸੀਂ ਲੈਂਦੇ ਸੀ, ਅੱਜ ਅਸੀਂ ਵਾਪਸ ਉਹਨਾਂ ਨੂੰ ਰਿਪਲਾਈ ਕਰ ਰਹੇ ਹਾਂ। ਤੇ ਇਹ ਜਦ ਅਸੀਂ ਤਰੱਕੀ ਸਾਰੇ ਪਾਸਿਓਂ ਕਰ ਰਹੇ ਹਾਂ ਤੇ ਸਾਨੂੰ ਲੋੜ ਹੈ ਕਿ ਇੱਕ ਮਜ਼ਬੂਤ ਘੇਰਾ ਸੁਰੱਖਿਆ ਦਾ ਜਿਹੜਾ ਉਹ ਦੇਸ਼ ਦੇ ਵਿੱਚ ਹੋਣਾ ਚਾਹੀਦਾ। ਸਮੇਂ ਰਹਿੰਦੇ, ਜਿਸ ਤਰ੍ਹਾਂ ਲੁਧਿਆਣਾ ਪੁਲਿਸ ਨੇ ਸਮੇਂ ਰਹਿੰਦੇ ਅੱਤਵਾਦੀ ਫੜੇ, ਔਰ ਉਹਨਾਂ ਨੂੰ ਅੰਦਰ ਪਹੁੰਚਾਇਆ, ਉਹਨਾਂ ਦਾ ਜਿਹੜਾ ਸਾਰਾ ਸ਼ੈਡਿਊਲ ਭੰਨਿਆ। ਤੇ ਸਮੇਂ ਰਹਿੰਦੇ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਕਿ ਪੰਜਾਬ ਕਿਉਂਕਿ ਬਾਰਡਰ ਸਟੇਟ ਹੈ, ਉੱਥੇ ਪੰਜਾਬ ਦੇ ਸਾਰੇ ਸ਼ਹਿਰਾਂ ਦੀ ਜਿਹੜੀ ਸੁਰੱਖਿਆ ਹੈ, ਉਹ ਜ਼ੀਰੋ ਟੋਲਰੈਂਸ ਦੇ ਉੱਤੇ ਹੋਣੀ ਚਾਹੀਦੀ ਹੈ।
ਚਲੋ, ਮਿਹਰਬਾਨੀ ਜੀ। ਇਹ ਪੰਜਾਬ ਦੇ ਸ਼ਾਹੀ ਇਮਾਮ ਸੀ। ਇਹਨਾਂ ਨੇ ਕਿਹਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਘਟਨਾਕ੍ਰਮ ਹੁੰਦਾ ਹੈ ਤੇ ਇਸਲਾਮ ਬਦਨਾਮ ਹੁੰਦਾ, ਇਸਲਾਮ ਨੂੰ ਪੂਜਣ ਵਾਲੇ ਬਦਨਾਮ ਹੁੰਦੇ ਨੇ। ਅਸੀਂ ਕਿਉਂ ਨਾ ਮਿਲ ਕੇ ਇਸ ਤਰ੍ਹਾਂ ਦੇ ਘਟਨਾਕ੍ਰਮ ਦਾ ਵਿਰੋਧ ਕਰੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਤੇ ਵੀ ਕੋਈ ਇੱਦਾਂ ਦੀ ਗੱਲ ਹੋਵੇ ਜਿੱਥੇ ਏਕਤਾ ਤੇ ਪ੍ਰਸ਼ਨ ਉੱਠੇ। ਬਿਲਕੁਲ ਜੀ, ਤੁਸੀਂ ਹਾਲਾਂਕਿ ਅੱਤਵਾਦੀ ਹਮਲੇ ਰੈਗੂਲਰ ਇੱਥੇ ਹੁੰਦੇ ਨੇ, ਰੈਗੂਲਰ ਤਾਂ ਨਹੀਂ ਕਹੂੰਗਾ, ਅਕਸਰ ਹੁੰਦੇ ਨੇ, ਪਰ ਕਿਤੇ ਨਾ ਕਿਤੇ ਹਰ ਅੱਤਵਾਦੀ ਹਮਲੇ ਤੋਂ ਸਾਨੂੰ ਕੋਈ ਨਾ ਕੋਈ ਸੀਖ ਲੈਣੀ ਚਾਹੀਦੀ ਹੈ, ਚਾਹੇ ਉਹ ਕਾਨੂੰਨ ਦੇ ਪੱਖੋਂ ਹੋ ਜਾਵੇ, ਚਾਹੇ ਉਹ ਸੁਰੱਖਿਆ ਦੇ ਪੱਖੋਂ ਹੋ ਜਾਵੇ, ਚਾਹੇ ਉਹ ਏਕਤਾ ਦੇ ਪੱਖੋਂ ਹੋ ਜਾਵੇ, ਕਿਉਂਕਿ ਇਹ ਹਮਲਾ ਤੁਹਾਨੂੰ ਕੁਛ ਨਾ ਕੁਛ ਸਿਖਾਉਂਦਾ ਹੈ। ਪਰ ਅਫਸੋਸ ਹੁੰਦਾ ਇਸ ਹਮਲੇ 'ਚ ਸਾਡੇ ਭਰਾ ਭੈਣ ਉਹਨਾਂ ਦੀ ਮੌਤ ਹੁੰਦੀ। ਚਲੋ, ਐਵੇਂ ਦਾ ਹਮਲਾ ਅਸੀਂ ਦੁਆ ਕਰਦੇ ਹਾਂ ਦੁਬਾਰਾ ਕਦੇ ਨਾ ਹੋਏ। ਇੱਕ ਵਾਰ ਬਹੁਤ ਦੁਬਾਰਾ ਮਿਹਰਬਾਨੀ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਜਦੋਂ ਪ੍ਰੋਗਰਾਮ ਚੱਲੂਗਾ ਤੇ ਆਪਣੇ ਕਮੈਂਟਸ ਨਾਲ ਆਪਣਾ ਸੁਝਾਅ ਸਾਡੇ ਨਾਲ ਸਾਂਝਾ ਕਰਿਓ। ਲੁਧਿਆਣਾ ਤੋਂ ਹਮਦਰਦ ਟੀਵੀ ਲਈ ਮੈਂ ਅਰਵਿੰਦਰ ਸੱਤਾ।